ਸੋ ਇੱਕ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਦੱਸ ਦਈਏ ਕਿ Ludhiana ਦੇ ਧਰਮਪੁਰਾ ਇਲਾਕੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਅੰਦਰ ਉਸ ਵੇਲੇ ਵੱਡਾ ਹਾਦਸਾ ਵਾਪਰਿਆ ਹੈ, ਜਦ ਚਾਰ ਸੇਵਾਦਾਰ ਦਾ ਨਿਸ਼ਾਨ ਸਾਹਿਬ ਬਿਜਲੀ ਦੀਆਂ ਤਾਰਾਂ ਦੇ ਸੰਪਰਕ ਦੇ ਵਿੱਚ ਆ ਜਾਂਦਾ ਹੈ, ਜਿਸ ਤੋਂ ਬਾਅਦ ਕ*ਰੰਟ ਲੱਗਣ ਨਾਲ ਚਾਰ ਸੇਵਾਦਾਰ ਝੁਲਸ ਜਾਂਦੇ ਨੇ। ਇੱਕ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਜਿਹਦਾ ਨਾਮ ਅਸ਼ੋਕ ਕੁਮਾਰ ਦੱਸਿਆ ਜਾ ਰਿਹਾ। ਸੋ ਜਿਹੜੇ ਤਿੰਨ ਹੋਰ ਨੇ, ਉਹ Ludhiana ਦੇ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਨੇ। ਸੋ ਬੇਹੱਦ ਮੰਦਭਾਗੀ ਘਟਨਾ ਹੈ ਜਿਹੜੀ ਵਾਪਰੀ ਹੈ ਗੁਰਦੁਆਰਾ ਸਾਹਿਬ ਦੇ ਅੰਦਰ, ਜਦੋਂ ਚਾਰ ਸੇਵਾਦਾਰ ਨਿਸ਼ਾਨ ਸਾਹਿਬ ਸਾਫ਼ ਕਰ ਰਹੇ ਸਨ, ਸੇਵਾ ਅਦਾ ਕਰ ਰਹੇ ਸਨ, ਤਾਂ ਉਸ ਵੇਲੇ ਇਹ ਬਿਜਲੀ ਦੀਆਂ ਤਾਰਾਂ ਦੇ ਸੰਪਰਕ ਦੇ ਵਿੱਚ ਨਿਸ਼ਾਨ ਸਾਹਿਬ ਆ ਜਾਂਦਾ ਹੈ, ਜਿਸ ਤੋਂ ਬਾਅਦ ਅਚਾਨਕ ਹੀ ਚਾਰ ਸੇਵਾਦਾਰ ਹੈ ਜਿਹੜਾ ਝੁਲਸ ਜਾਂਦੇ ਨੇ ਅਤੇ ਇੱਕ ਦੀ ਤਾਂ ਇੰਨੀ ਹਾਲਤ ਨਾਜ਼ੁਕ ਹੋ ਜਾਂਦੀ ਹੈ ਕਿ ਮੌਕੇ ਤੇ ਹੀ ਉਸ ਵਿਅਕਤੀ ਦੇ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ ਤੇ ਤਿੰਨ ਜਿਹੜੇ ਜ਼ਖਮੀ ਨੇ, ਉਹਨਾਂ ਨੂੰ ਫਿਲਹਾਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਹ ਜੇਰੇ ਇਲਾਜ ਨੇ। Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।
ਹਾਂਜੀ ਗੌਰਵ ਜੀ, ਇਹ ਜਿਹੜਾ ਹਾਦਸਾ ਹੋਇਆ ਗੁਰਦੁਆਰਾ ਸਾਹਿਬ ਦੇ ਅੰਦਰ, ਕਹਿੰਦੇ ਕੋਈ ਕ*ਰੰਟ ਲੱਗਣ ਨਾਲ ਝੁਲਸੇ, ਮਾਮਲਾ ਕੀ ਹੈ ਔਰ ਕਿੱਥੇ ਦਾ?
ਇਹ ਮਾਮਲਾ ਇਹ ਹੈ, ਗੁਰਦੁਆਰਾ ਅੱਠਵੀਂ ਪਾਤਸ਼ਾਹੀ ਸ਼ਗੁਨ ਪੈਲੇਸ ਦੇ ਸਾਹਮਣੇ ਗੁਰਦੁਆਰਾ ਸਾਹਿਬ ਹੈ।
ਜੀ ਜੀ
ਉੱਥੇ ਹਰ ਮਹੀਨੇ ਜਿਸ ਤਰ੍ਹਾਂ ਰੋਜ਼ ਦੀ ਸੇਵਾ ਚੱਲਦੀ ਸੀ, ਉਸੇ ਤਰ੍ਹਾਂ ਸੇਵਾ ਚੱਲ ਰਹੀ ਸੀਗੀ।
ਜੀ
ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੀ ਸੇਵਾ ਚੱਲ ਰਹੀ ਸੀ।
ਜੀ
ਉੱਥੇ ਹੁਣ ਮੈਂ ਚਾਰ ਲੋਕ ਮਿਲ ਕੇ ਸੇਵਾ ਕਰ ਰਹੇ ਸੀਗੇ ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਦੀ ਕਹਿੰਦੇ ਨਾ ਜਦੋਂ ਕਿਸੇ ਦੀ ਆਈ ਉਹ ਨਹੀਂ ਮੋੜ ਸਕਦੇ, ਸੇਵਾ ਦੀ ਗੱਲ ਹੈ। ਤੇ ਉਹਦੇ ਵਿੱਚ ਕੋਈ ਪਾਈਪ ਇੱਧਰ ਉੱਧਰ ਹੋ ਗਈ ਜਿਹਦੇ ਨਾਲ ਕ*ਰੰਟ ਲੱਗ ਗਿਆ। ਕ*ਰੰਟ ਲੱਗਣ ਨਾਲ ਇੱਕ ਜਿਹੜਾ ਸਾਡਾ ਸੇਵਾਦਾਰ ਹੈ ਉਹਦੀ ਮੌਤ ਹੋ ਗਈ ਹੈ ਤੇ ਤਿੰਨ ਜਿਹੜੇ ਆ ਖਤਰੇ ਤੋਂ ਬਾਹਰ ਹੈ, ਪਰ ਹਸਪੀਟਲ ਸੀ ਐਮ ਸੀ ਦੇ ਵਿੱਚ ਦਾਖਲ ਹੈ। ਤੇ ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਹੁਣ ਇਹ ਚੀਜ਼ ਹੋਣੀ, ਇਹ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੈ, ਨਾ ਕਿਸੇ ਦੀ ਗਲਤੀ ਹੈ, ਨਾ ਕਿਸੇ ਦਾ ਕੋਈ ਕਸੂਰ ਹੈ। ਹੁਣ ਇਹ ਤਾਂ ਗੁਰੂ ਸਾਹਿਬ ਦੀ ਆਪਣੀ ਮਰਜ਼ੀ ਹੈ ਕਿਹਦਾ ਕਿੱਦਾਂ ਕਿਸੇ ਦੀ ਸਵਾਸ ਮੁੱਕਣੇ ਸੀ, ਬਹਾਨਾ ਇੱਕ ਜ਼ਰੂਰ ਬਣ ਗਿਆ, ਪਰ ਗੁਰੂ ਘਰ ਦੀ ਸੇਵਾ ਕਰਦੇ ਹੋਏ ਇਸ ਤਰ੍ਹਾਂ ਹੋਣਾ ਸਾਨੂੰ ਤਾਂ ਆਪ ਬੜਾ ਅਫਸੋਸ ਹੈ।
ਗੁਰਦੁਆਰਾ ਕਿੱਥੇ ਪੈਂਦਾ? ਧਰਮਪੁਰ।
ਇਹ ਸ਼ਗੁਨ ਪੈਲੇਸ ਦੇ ਬਿਲਕੁਲ ਸਾਹਮਣੇ ਅੱਠ ਅੱਠਵੀਂ ਪਾਤਸ਼ਾਹੀ ਦਾ ਧਰਮਪੁਰਾ ਰੋਡ ਤੇ ਗੁਰਦੁਆਰਾ ਸਾਹਿਬ ਹੈ।
ਇਹ ਕ*ਰੰਟ ਲੱਗਣ ਨਾਲ ਹੋਇਆ ਸੀਗਾ ਕੁਛ?
ਇਹ ਬਿਲਕੁਲ ਕ*ਰੰਟ ਲੱਗਣ ਨਾਲ ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਸੀ, ਚਾਰ ਲੋਕ ਮਿਲ ਕੇ ਕਰ ਰਹੇ ਸੀ, ਜਿਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਹੈ, ਤਿੰਨ ਹਸਪੀਟਲ ਦਾਖਲ ਹੈ, ਪਰ ਖਤਰੇ ਤੋਂ ਬਾਹਰ ਹੈ।
ਤੇ ਸਰ, ਜਿਹੜੇ ਘਾਇਲ ਨੇ, ਜਿਵੇਂ ਜਿਹੜੇ ਇਲਾ- ਜਿਹੜੇ ਇਲਾਜ ਨੇ, ਉਹ ਉਹਨਾਂ ਦੀ ਪੋਜੀਸ਼ਨ ਕਿਸ ਤਰੀਕੇ ਨਾਲ?
ਉਹਨਾਂ ਦੀ ਪੋਜੀਸ਼ਨ ਬਾਬਾ ਜੀ ਦੀ ਕਿਰਪਾ ਹੈ, ਗੁਰੂ ਦੀ ਰਹਿਮਤ ਹੈ, ਠੀਕ ਹੈ। ਪਰ ਇੱਕ ਦਾ ਚਲੇ ਜਾਣਾ, ਉਹਦੇ ਸਵਾਸਾਂ ਦੀ ਪੂਰਤੀ ਹੋ ਜਾਣਾ, ਉਹ ਬਹੁਤ ਅੱਜ ਮਾੜਾ ਲੱਗਿਆ, ਕਿਉਂਕਿ ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਤੇ ਜਿਹੜਾ ਸੇਵਾ ਕਰਦਾ ਅੱਜ ਉਹਦੇ ਸਵਾਸ ਮੁੱਕ ਜਾਣੇ, ਬੜਾ ਅਫਸੋਸ ਹੈ। ਮਹਾਰਾਜ ਨੂੰ ਕਰਾਂਗੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ, ਇਹੋ ਜਿਹੀ ਰੂਹ ਜਿਹੜੀ ਸੇਵਾ ਕਰ ਰਹੀ ਸੀ, ਗੁਰੂ ਸਾਹਿਬ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ। ਤੇ ਉਹਦੇ ਪਰਿਵਾਰ ਵਾਲੇ ਆਏ ਆ, ਉਹਨਾਂ ਨੂੰ ਵੀ ਦੁੱਖ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਇਹਦਾ ਹੱਲ ਕੋਈ ਨਹੀਂ। ਸੇਵਾ ਕਰ ਰਹੇ ਸੀ, ਕਰੰਟ ਲੱਗ ਗਿਆ। ਇਸ ਗੱਲ 'ਚ ਕੋਈ ਸ਼ਬਦ ਨਹੀਂ, ਕਹਿ ਨਹੀਂ ਸਕਦੇ।
ਜੀ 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 ਜੀ
ਇੱਕ ਦੁੱਖ ਤੋਂ ਇਲਾਵਾ ਸਾਡੇ ਕੋਲ ਦੂਜਾ ਕੋਈ ਸ਼ਬਦ ਨਹੀਂ ਹੈ। ਮਹਾਰਾਜ ਨੂੰ ਇਹੀ, ਗੁਰੂ ਸਾਹਿਬ ਨੂੰ ਕਿਰਪਾ ਕਰਾਂਗੇ ਉਹਨਾਂ ਦੇ ਪਰਿਵਾਰ ਨੂੰ ਸ਼ਕਤੀ ਦੇਵੇ ਤਾਂ ਕਿ ਜਿਹੜੇ ਪਿਛਲੇ ਨੂੰ ਇਹ ਦੁੱਖ ਸਹਿ ਸਕਣ। ਤੇ ਅੱਜ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਇੰਨੀ ਘਟਨਾ ਹੋਣਾ ਕਿਤੇ ਨਾ ਕਿਤੇ ਦੁਖਦਾਈ ਹੈ। ਬਾਕੀ ਮਹਾਰਾਜ ਗੁਰੂ ਜਾਨੀ ਜਾਨ ਹੈ, ਬਾਬਾ ਜੀ ਨੂੰ ਪਤਾ ਹੈ ਇਹ ਕਿਉਂ ਜਾਂ ਕਿਸ ਕਰਕੇ ਹੋਇਆ, ਕਿਸ ਤਰ੍ਹਾਂ ਕਰੰਟ ਲੱਗਿਆ, ਇਹਦਾ ਆਪਾਂ ਨੂੰ ਕੋਈ ਪਤਾ ਨਹੀਂ। ਪਰ ਚਾਰ ਬੰਦੇ ਸੇਵਾ ਕਰ ਰਹੇ ਸੀ, ਇਹ ਹਰ ਮਹੀਨੇ ਸੇਵਾ।
ਦੀ ਮੌਤ ਹੋਈ ਹੈ, ਉਹਦੇ ਬਾਰੇ ਪਤਾ ਲੱਗਾ ਕੌਣ ਹੈ, ਕਿੱਥੇ ਦਾ ਰਹਿਣ ਵਾਲਾ ਸੀ?
ਤੇ ਉਮਰ ਕਿੰਨੀ ਸੀ ਉਹਦੀ?
ਉਹਨਾਂ ਦੀ ਚੁਰੰਜਾ ਸਾਲ ਦੀ ਉਮਰ ਸੀ।
ਜੀ।
ਉਹ ਵੀ ਉਸੇ ਗੁਰਦੁਆਰਾ ਸਾਹਿਬ 'ਚ ਰੂਟੀਨ ਨਾਲ ਆਉਂਦੇ ਸੀ।
ਜੀ।
ਕੋਈ ਐਸਾ ਦਿਨ ਨਹੀਂ ਹੈ, ਮਤਲਬ ਕਿ ਬਹੁਤ ਦਿਨ ਆ ਕੇ ਤਾਂ ਹੀ ਸੇਵਾ ਬੰਦਾ ਉਹੀ ਉਹ ਗੁਰੂ ਘਰ 'ਚ ਕਰਦਾ ਜਿਹਦਾ ਰੂਟੀਨ ਨਾਲ ਆਉਣਾ ਜਾਣਾ ਹੋਏਗਾ।
ਜੀ।
ਤੇ ਮੇਰੇ ਖਿਆਲ ਆਹ ਲੜਕਾ ਵਾ, ਇਹਨਾਂ ਦੇ ਚਾਚਾ ਜੀ ਸੀਗੇ ਤੇ ਹੁਣ ਉਹਨਾਂ ਦੇ ਪਰਿਵਾਰ ਵਾਲੇ ਆ ਗਏ ਨੇ, ਬਾਕੀ ਤਾਂ ਬਖੂਬ ਉਹ ਦੱਸ ਸਕਦੇ ਨੇ, ਪਰ ਮੌਤ ਹੋ ਜਾਣਾ ਇਹ ਦੁਖਦਾਈ ਹੈ।
ਠੀਕ ਠੀਕ ਹੈ। ਠੀਕ ਹੈ।
ਬਾਕੀ ਗੁਰੂ ਸਾਹਿਬ ਦਾ
ਗੌਰਵ ਜੀ, ਕੋਈ ਸੀਸੀਟੀਵੀ ਫੁਟੇਜ ਆਈ ਹੈ ਕੋਈ ਸੀਗੀ ਉੱਥੇ ਨੇੜੇ ਤੇ?
ਉੱਥੇ ਭਾਜੀ ਕੋਈ ਇੱਦਾਂ ਦਾ ਮਸਲਾ ਨਹੀਂ ਹੈ, ਕਰੰਟ ਹੈ ਇਹ, ਹੁਣ ਰਹਿਮਤ ਹੈ ਗੁਰੂ ਦੀ। ਕੋਈ ਨਿਸ਼ਾਨ ਸਾਹਿਬ ਦੇ ਕਰਦੇ ਹੋਏ ਕੋਈ ਤਾਰ ਨਾਲ ਲੱਗ ਕੇ ਕਰੰਟ ਆ ਗਿਆ, ਜਿਹਦੇ 'ਚ ਇੱਕ ਦੀ ਮੌਤ ਹੋ ਗਈ, ਤਿੰਨ ਬਚ ਗਏ। ਗੁਰੂ ਸਾਹਿਬ ਨੇ ਜਿਹਦੇ ਸਵਾਸ ਪੂਰੇ ਕਰਨੇ ਸੀ ਉਹਨੂੰ ਨਾਲ ਲੈ ਗਿਆ, ਬਾਕੀ ਤਿੰਨ ਠੀਕ ਹੈ।
ਬਾਕੀ ਤਿੰਨ ਠੀਕ ਹੈ।
ਵਾਹਿਗੁਰੂ ਨੂੰ ਅਰਦਾਸ ਕਰਾਂਗੇ ਅੱਗੋਂ ਕੋਈ ਇਹੋ ਜਿਹੀ ਘਟਨਾ ਗੁਰੂ ਸਾਹਿਬ ਨਾ, ਇੱਥੇ ਹੀ ਇਹ ਗੱਲ ਖਤਮ ਹੋ ਜੇ, ਬਾਕੀ ਤਿੰਨ ਜਿਹੜੇ ਨੇ ਬਿਲਕੁਲ ਠੀਕ ਹੋਣ ਤੇ ਆਪਣੇ ਘਰ ਜਾਣ, ਤੇ ਮਹਾਰਾਜ ਜਿਨ੍ਹਾਂ ਦੇ ਬੰਦਾ ਚਲਾ ਗਿਆ ਉਹਨਾਂ ਨੂੰ ਇਹ ਸ਼ਕਤੀ ਦੇਵੇ ਤਾਂ ਕਿ ਉਹ ਦੁੱਖ ਸਹਿ ਸਕੇ।
ਠੀਕ ਠੀਕ। ਭਾਜੀ ਅਹ,
ਅਸ਼ੋਕ ਕੁਮਾਰ ਹੈ।
ਇੱਕ ਮਿੰਟ, ਕੀ ਨਾਮ ਆ ਤੁਹਾਡਾ?
ਜਿਹੜੇ
ਮੇਰਾ ਮੇਰਾ ਟਿੰਕੂ ਅਰੋੜਾ।
ਕੀ ਲੱਗਦਾ?
ਅੱਛਾ ਟਿੰਕੂ ਜੀ, ਅਹ, ਜਿਹਨੇ ਡੈਥ ਹੋਈ ਉਹ ਕੌਣ ਸੀਗੇ?
ਜਿਹਨਾਂ ਦੀ ਡੈਥ ਹੋਈ ਆ ਉਹ ਕੌਣ ਸੀ?
ਮੇਰਾ ਚਾਚਾ ਸਕਾ।
ਕੀ ਨਾਮ?
ਚਾਚਾ ਜੀ, ਕੀ ਨਾਮ ਸੀ ਉਹਨਾਂ ਦਾ?
ਅਸ਼ੋਕ ਕੁਮਾਰ।
ਸੇਵਾ ਕਰ ਰਹੇ ਸੀਗੇ?
ਕੀ ਕੰਮ ਕੀ ਕਰਦੇ ਸੀ?
ਹਾਂਜੀ ਹਾਂਜੀ, ਸੇਵਾ ਕਰਦੇ, ਉੱਥੇ ਲੱਗੇ ਹੋਏ ਸੀ ਕਹਿੰਦੇ।
ਅੱਛਾ, ਤੇ ਕੀ ਕੰਮ ਕੀ ਕਰਦੇ? ਉੱਦਾਂ ਵੀ ਕੋਈ ਜੌਬ ਜੂਬ ਕਰਦੇ ਸੀ ਕੋਈ?
ਉੱਦਾਂ ਪਹਿਲੇ ਗੱਡੇ ਦਾ ਕੰਮ ਕਰਦਾ ਜੀ, ਰੇਤਾ ਰੇਤਾ।
ਠੀਕ ਹੈ, ਤੇ ਪਰਿਵਾਰ 'ਚ ਕੌਣ ਕੌਣ ਆ ਉਹਨਾਂ ਦੇ?
ਉਹਨਾਂ ਨੇ ਵਿਆਹ ਨਹੀਂ ਕਰਾਇਆ, ਮੈਰਿਜ ਨਹੀਂ ਕਰਾਈ।
ਅੱਛਾ, ਮਤਲਬ ਗੁਰਦੁਆਰਾ ਸਾਹਿਬ ਨਾਲ ਹੀ ਲੱਗੇ ਹੋਏ, ਸੇਵਾ ਕਰਦੇ ਸੀ ਗੁਰੂ,
ਅਸੀਂ ਹਾਂ, ਜਾਂ ਖਾਟੂ ਸਾਹਿਬ ਮੰਦਿਰ 'ਚ ਲੱਗਾ ਰਹਿੰਦਾ ਸੀ, ਜਾਂ ਇਹਨਾਂ ਨਾਲ ਲੱਗਾ, ਜਾਂ ਸਾਡੇ ਨਾਲ ਜਾਂਦਾ ਸੀ ਮਸ਼ੀਨਾਂ ਮਸ਼ੂਨਾਂ ਚੱਕਣ।
ਮਤਲਬ ਗੁਰੂ ਚਰਨਾਂ 'ਚ ਹੀ ਲੱਗੇ ਰਹਿੰਦੇ ਸੀ।
ਹਾਂਜੀ ਹਾਂਜੀ ਹਾਂਜੀ, ਜਾਂ ਮੰਦਿਰ 'ਚ ਹੀ ਸੇਵਾ ਕਰਦਾ ਸੀ।
ਠੀਕ ਹੈ, ਠੀਕ ਠੀਕ।
ਹਾਂਜੀ ਹਾਂਜੀ ਭਾਜੀ।
ਕਿੱਥੇ ਰਹਿੰਦੇ ਸੀ?
ਮੇਰਾ ਭਰਾ ਗੁਰਮੇਲ ਪਾਰਕ ਰਹਿੰਦਾ ਸੀਗਾ ਟਿੱਬਾ ਰੋਡ ਤੇ।
ਤੇ ਕੀ ਹੋ ਗਿਆ ਹੁਣ, ਕੀ ਕਹਿ ਰਹੇ ਨੇ ਡਾਕਟਰ?
ਹਾਂ, ਖਤਮ ਹੋ ਗਿਆ ਮੇਰਾ ਭਰਾ।
ਕੋਈ ਹੋਰ ਵੀ ਸੀਗਾ ਐਕਸੀਡੈਂਟ ਜਿਹਨਾਂ ਨਾਲ ਹੋਇਆ?
ਉਹ ਤਿੰਨ ਬੰਦੇ ਹੋਰ ਆ ਜੀ, ਕਹਿੰਦੇ ਤਿੰਨ ਬੰਦੇ ਹੋਰ ਆ, ਤਿੰਨ ਬੰਦੇ ਹੋਰ ਆ।
ਠੀਕ ਨੇ ਉਹ ਅਜੇ? ਠੀਕ ਨੇ?
ਹਾਂਜੀ, ਠੀਕ ਹੈ ਜੀ, ਮੇਰਾ ਭਰਾ ਹੀ ਮੁੱਕ ਗਿਆ।
ਤੇ ਕਿਵੇਂ ਐਕਸੀਡੈਂਟ ਕਿਵੇਂ ਹੋਇਆ, ਕਿਵੇਂ ਐਕਸੀਡੈਂਟ?
ਕਰੰਟ ਲੱਗ ਗਿਆ ਜੀ।
ਇਹ ਕੀ ਕਰਨ ਗਏ ਸੀ ਗੁਰਦੁਆਰੇ?
ਉੱਥੇ ਗੁਰਦੇ ਸੇਵਾ ਕਰ ਰਿਹਾ ਸੀਗਾ, ਕਹਿੰਦੇ ਸੇਵਾ ਕਰ ਰਿਹਾ ਸੀ, ਸਵੇਰ ਦਾ ਆਇਆ ਸੀ ਮੇਰਾ ਭਰਾ। ਹੋਏ ਗਿਆ, ਨੰਗੀਆਂ ਤਾਰਾਂ ਸੀਗੀਆਂ, ਨੰਗੀਆਂ ਤਾਰਾਂ ਸੀ, ਮੇਰੇ ਭਰਾ ਨੂੰ ਕਰੰਟ ਲੱਗ ਗਿਆ। ਇਹ ਕਰੰਟ ਲੱਗ ਗਿਆ, ਮੇਰਾ ਭਰਾ ਖਤਮ ਹੋ ਗਿਆ ਉੱਥੇ। ਹੁਣ ਲੈ।
ਹਾਂਜੀ, ਮੇਰਾ ਲੱਕੀ ਹੈ ਜੀ।
ਤੁਹਾਡਾ ਕੀ ਨਾਮ ਹੈ? ਕੀ ਮਾਮਲਾ ਕੀ ਹੈ ਜੀ?
ਮਾਮਲਾ ਜੀ ਹਰ ਮਹੀਨੇ ਸੰਗਰਾਂਦ ਦੇ ਦਿਨ ਨਿਸ਼ਾਨ ਸਾਹਿਬ ਚੇਂਜ ਕਰਦੇ ਆ ਜੀ।
ਕਿੱਥੇ ਜੀ?
ਇਹ ਆਪਣਾ ਧਰਮਪੁਰੇ ਜੀ, ਗੁਰਦੁਆਰਾ ਹਰਕ੍ਰਿਸ਼ਨ ਸਾਹਿਬ ਜੀ ਗੁਰਦੁਆਰਾ ਸਾਹਿਬ ਹੈ, ਅਤੇ ਹਰ ਮਹੀਨੇ ਹੁੰਦਾ ਚੇਂਜ ਜੀ।
ਤੇ ਗੁਰਦੁਆਰੇ ਤੇ ਫਿਰ
ਅਤੇ ਅੱਜ ਚੇਂਜ ਕਰ ਰਹੇ ਸੀ, ਚਾਰ ਬੰਦੇ ਸੀ, ਅਤੇ ਜਿੱਦਾਂ ਹੀ ਚਾ ਆਪਣਾ ਕੀਤਾ ਉਹਨਾਂ ਨੇ, ਆਪਣਾ ਬੈਲੈਂਸ ਆਊਟ ਹੋ ਕੇ ਨਾ ਸਿੱਧੀਆਂ ਤਾਰਾਂ ਉੱਪਰ ਹੀ ਮਤਲਬ ਨਿਸ਼ਾਨ ਸਾਹਿਬ ਗਿਰ ਗਏ ਆ, ਅਤੇ ਇੱਕ ਬੰਦੇ ਦੀ ਮੌਕੇ 'ਤੇ ਹੀ ਹੋ ਗਈ ਹੈ ਜੀ ਮੌਤ।
ਤੇ ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਕਾਲੂ ਹੈਗਾ ਜੀ, ਕਾਲਾ ਮੁੰਡੇ ਦਾ ਨਾਮ ਹੈਗਾ।
ਤੇ ਤਿੰਨ ਜਿਹੜੇ ਨੇ ਉਹ ਠੀਕ ਨੇ ਜੀ?
ਹਾਂਜੀ, ਉਹ ਠੀਕ ਹੈ ਜੀ। ਫਿਰ ਡਾਕਟਰਾਂ ਨੇ ਫਿਰ ਵੀ ਕਿਹਾ ਬਾਰਾਂ ਘੰਟੇ ਰੱਖਣਾ ਉਹਨਾਂ ਨੂੰ। ਹਾਂਜੀ।
ਅੱਛਾ, ਤੇ ਫਿਰ ਉਹ ਉਹ ਨਿਸ਼ਾਨ ਸਾਹਿਬ ਮਤਲਬ ਬੈਲੈਂਸ ਵਿਗੜ ਗਿਆ?
ਬੈਲੈਂਸ ਵਿਗੜ ਗਿਆ, ਉਹਦੇ ਬੈਲੈਂਸ ਵਿਗੜਨ ਦੇ ਕਰਕੇ ਤਾਰਾਂ ਦੇ ਉੱਪਰ ਹੀ ਸਿੱਧੇ ਹੀ ਨਿਸ਼ਾਨ ਸਾਹਿਬ।
ਤੇ ਉਹ ਫਿਰ ਤਿੰਨ ਬੰਦੇ ਇਸ ਕਰਕੇ ਝੁਲਸੇ, ਉਹਨਾਂ ਨੇ ਛੁਡਾ ਰਹੇ ਸੀ?
ਨਹੀਂ ਨਹੀਂ ਛੁਡਾ ਰਹੇ, ਚਾਰ ਬੰਦੇ ਹੀ ਹੁੰਦੇ ਆ ਨਾ ਮੌਕੇ ਤੇ।
ਅੱਛਾ, ਚਾਰ ਮੌਕੇ ਤੇ ਉਹਨਾਂ ਨੇ ਫੜਿਆ ਸੀ।
ਹਾਂਜੀ, ਚਾਰ ਬੰਦੇ ਹੀ ਹੁਣ ਜਦੋਂ ਨਿਸ਼ਾਨ ਸਾਹਿਬ ਚੇਂਜ ਹੁੰਦਾ ਨਾ, ਚਾਰ ਬੰਦੇ ਹੀ ਹੁੰਦੇ ਆ ਮੌਕੇ ਤੇ।